Seema.
ਹਾਂਜੀ ਭੂਆ ਜੀ।
ਕੀ ਕਰਨ ਦੀ ਬੇਟਾ?
ਮੈਂ ਕਿਹਾ ਤੁਸੀਂ ਨਹਾਉਣ ਵਾਲੀ ਸੀ, ਮੈਂ ਕਿਹਾ ਚਾਹ ਧਰਦਾ।
ਹਾਂ, ਚੱਲ ਠੀਕ ਆ, ਕੋਈ ਨਹੀਂ।
ਤੇ ਪਰੌਂਠੀ ਬਣਾਦਾ ਨਾਲ?
ਨਹੀਂ ਨਹੀਂ ਰਾਜੇ, ਪਰੌਂਠੀ ਨਹੀਂ ਖਾਣੀ ਮੈਂ।
ਕੀ ਖਾਣਾ ਜੀ?
ਜੋ ਹੈਗਾ ਦੇ ਦੇ।
ਜੇ ਰਸ ਕਹਿੰਦੇ ਹੋ ਤੇ ਮੈਂ ਮੰਗਵਾ ਦਿੰਦੀ ਆ, ਇਹਨਾਂ ਨੂੰ ਕਹਿੰਦੀ ਆ। ਤੇ ਵੈਸੇ ਤੇ ਮੱਠੀ ਬਿਸਕਿਟ ਹੈਗੇ ਘਰ।
ਚੱਲ ਤੂੰ ਕੋਈ ਨਹੀਂ, ਜੋ ਘਰ ਹੈਗਾ ਉਹੀ ਦੇ ਦੇ, ਰਸ ਰਹਿਣ ਦੇ।
ਹਾਂ, ਨਹਾ ਲਿਆ ਗੁਰਦੀਪ?
ਹਾਂ ਹਾਂਜੀ, ਨਹਾ ਲਿਆ ਭਾਬੀ।
ਚੱਲ ਮੌਸਮ ਬੜਾ ਬਦਲ ਗਿਆ ਹੁਣ, ਫਰਕ ਪੈ ਗਿਆ ਮੌਸਮ ਦਾ।
ਹਾਂ ਹਾਂ, ਹੁਣ ਠੰਡ ਲੱਗਦੀ ਹੁਣ ਤੇ ਪਾਣੀ ਨਾਲ ਵੈਸੇ।
ਹਾਂ ਸੀਮਾ, ਚਾਹ ਬਣਾਉਂਦੀ ਪਈ ਆ?
ਹਾਂਜੀ।
ਤੇ ਮੇਰੀ ਵੀ ਬਣਾ ਲਈ ਚਾਹ।
ਹਾਂਜੀ।
ਤੇ ਨਾਲੇ ਮੇਰੀ ਗੱਲ ਸੁਣ, ਕੰਜਲ ਪਾਣੀ ਜਿਹਾ ਨਾ ਚਾਹ ਬਣਾਵੀਂ, ਕੋਈ ਚੰਗੀ ਬਣਾਵੀਂ, ਦੁੱਧ ਚੰਗਾ ਪਾ ਕੇ ਚਾਹ ਬਣਾਵੀਂ।
ਠੀਕ।
ਹੂੰ।
ਕੋਈ ਨਹੀਂ, ਚੰਗੀ ਬਣਾਏਗੀ, ਪਤਾ ਉਹਨੂੰ। ਹਾਂ, ਕੋਈ ਨਹੀਂ ਸੀਮਾ, ਬਣਾ ਲਾ।
ਬੈਠੋ, ਮੈਂ ਲੈ ਕੇ ਆਉਂਦੀ।
ਹਾਂ ਹਾਂ, ਕੋਈ ਆ ਜਾਓ।
ਹਾਂ।
ਕੀ ਉਹਨੂੰ ਕਿਹਾ ਪੰਗਲ ਪਾਣੀ ਚਾਹ ਨਾ ਬਣਾਈ, ਤੇ ਉਹਨੇ ਕਿੱਡੀ ਸਵਾਦ ਰਾਤੀ ਸਬਜ਼ੀ ਬਣਾਈ ਆ। ਹੈਂ, ਐਡਾ ਵਧੀਆ ਲੂਣ ਮਿਰਚ ਪਾਇਆ ਵਾ ਤੇ ਤੇਲ ਵੀ ਪਾਇਆ ਸੋਹਣਾ। ਗੋਭੀ ਆਲੂ ਦੀ ਸਬਜ਼ੀ ਕਿੰਨੀ ਸਵਾਦ ਬਣਾਈ ਸੀ ਉਹਨੇ ਕੁੜੀ ਨੇ, ਤੇ ਤੁਸੀਂ ਉਹਨੂੰ ਹਰ ਗੱਲ 'ਚ ਨਿੰਦਦੇ ਰਹਿੰਦੇ ਹੋ।
ਹਾਂ, ਐਵੇਂ ਹੀ ਸਬਜ਼ੀ 'ਚ ਲੂਣ ਵੇਖਿਆ ਕਿੰਨਾ ਜ਼ਿਆਦਾ ਸੀ ਤੇ ਤੇਲ ਉੱਤੇ ਉੱਤੇ ਤਰਨ ਡਿਆ ਸੀ ਤੇਲ। ਭਲਾ ਏਦਾਂ ਗੋਭੀ ਆਲੂ ਦੇ ਵਿੱਚ ਤੇਲ ਪਾਈਦਾ ਵਾ?
ਗੱਲ ਸੁਣੋ, ਜਿਹੜੀ ਸੁੱਕੀ ਸਬਜ਼ੀ ਬਣਾਈ ਦੀ ਨਾ, ਉਹਦੇ ਵਿੱਚ ਤੇਲ ਥੋੜ੍ਹਾ ਜ਼ਿਆਦਾ ਹੋਵੇ, ਉਹਦੇ 'ਚ ਪਾਣੀ ਪਾਉਣਾ, ਪਾਣੀ ਤੇ ਸਬਜ਼ੀ 'ਚ ਪਾਈਦਾ ਨਹੀਂ। ਤੇ ਐਡਾ ਵਧੀਆ ਲੂਣ ਮਿਰਚ, ਐਡਾ ਸੋਹਣੀ ਤਰ੍ਹਾਂ ਉਹਨੇ ਸਬਜ਼ੀ ਬਣਾਈ ਕੁੜੀ ਨੇ। ਮੰਨਿਆ ਚਲੋ ਤੁਸੀਂ ਜ਼ਿਆਦਾ ਵਧੀਆ ਬਣਾਉਂਦੇ ਹੋ, ਪਰ ਉਹ ਕੁੜੀ ਹਰ ਕੰਮ 'ਚ ਸਚਿਆਰੀ ਜੇ, ਮੈਂ ਤੁਹਾਨੂੰ ਦੱਸਾਂ।
ਤੁਸੀਂ ਇੰਨਾ ਨਾ ਨਿੰਦਿਆ ਕਰੋ ਉਹਨੂੰ, ਥੋੜ੍ਹਾ ਜਿਹਾ ਪਿਆਰ ਨਾਲ ਚੱਲਿਆ ਕਰੋ। ਵੇਖੋ ਤੇ ਸਹੀ, ਇੰਨਾ ਸੋਹਣਾ ਕੰਮ ਕਰਦੀ ਕੁੜੀ, ਘਰ ਦੇ ਸਾਰੇ ਕੰਮ ਕਰਦੀ ਕੁੜੀ।
ਗੁਰਦੀਪ, ਮੈਂ ਤੇਰੀ ਗੱਲ ਮੈਂ ਤੇਰੀ ਗੱਲ ਮੰਨਦੀ ਆ, ਕਰਦੀ ਆ, ਹੈਂ, ਪਰ ਓਨਾ ਵਧੀਆ ਵੀ ਨਹੀਂ ਨਾ ਕਰਦੀ ਕੰਮ ਜਿੰਨੇ ਤੂੰ ਉਹਨੂੰ ਸਲਾਹਣ ਡਈ ਆ। ਹੁਣ ਤੂੰ ਕਹਿੰਦੀ ਆ ਗੋਭੀ ਪਾਣੀ 'ਚ ਨਹੀਂ ਬਣਦੀ, ਤੇ ਗੋਭੀ ਇਹ ਇਦਾਂ ਵੀ ਨਹੀਂ ਆ ਵੀ ਤੇਲ 'ਚ ਤੇਲ ਉੱਤੇ ਤਰਦਾ ਫਿਰੇ ਗੋਭੀ 'ਚ, ਹੈਂ। ਹਿਸਾਬ ਨਾਲ ਪਾਓ, ਚੰਗੀ ਲੱਗਦੀ। ਭਾਂਡੇ ਲਿਬੜਦੇ ਫਿਰਦੇ ਤੇਲ ਨਾਲ, ਉਹ ਕੀ ਫਾਇਦਾ?
ਇੰਨਾ ਵੀ ਨਹੀਂ ਤਰਦਾ। ਮੈਂ ਤੇ ਸਗੋਂ ਦੁਪਹਿਰੀ ਰੋਟੀ ਨਹੀਂ ਖਾਂਦੀ, ਮੈਨੂੰ ਤੇ ਭੁੱਖ ਵੀ ਇੰਨੀ ਲੱਗੀ ਸੀ। ਮੈਂ ਤੇ ਉਹਨੇ ਇੰਨੀ ਸਵਾਦ ਸਬਜ਼ੀ ਬਣਾਈ ਨਾ, ਮੈਨੂੰ ਤੇ ਮਜ਼ਾ ਹੀ ਆ ਗਿਆ ਰੋਟੀ ਖਾਣ ਦਾ। ਤੁਸੀਂ ਭਾਵੇਂ ਹੁਣ ਜੋ ਮਰਜ਼ੀ ਨੁਕਸ ਕੱਢੀ ਜਾਓ।
ਚੱਲ ਛੱਡ, ਹੁਣ ਚਾਹ ਵੇਖ ਲਈ, ਹੁਣ ਚਾਹ ਲੈ ਕੇ ਆਉਂਦੀ ਆ ਨਾ, ਉਹ ਵੇਖੀ ਕਿੱਦਾਂ ਦੀ ਆ ਚਾਹ, ਪੀ ਕੇ ਵੇਖੀ ਫਿਰ।
ਚੰਗੀ ਬਣਾ ਕੇ ਲਿਆਏਗੀ, ਕੋਈ ਗੱਲ ਨਹੀਂ, ਪੀਓ ਤੇ ਸਹੀ ਪਹਿਲਾਂ। ਪੀਣ ਤੋਂ ਪਹਿਲਾਂ ਹੀ ਤੁਸੀਂ ਕੁੜੀ ਨੂੰ ਵਿਚਾਰੀ ਨੂੰ ਕਹਿਣ ਲੱਗ ਪੈਂਦੇ ਜੇ।
ਵੇਖ ਗੁਰਦੀਪ, ਮੈਂ ਉਹਦੀ ਦੁਸ਼ਮਣ ਨਹੀਂ ਆ, ਮੈਂ ਉਹਨੂੰ ਸਮਝਾਉਂਦੀ ਆ। ਜੇ ਬੱਚੇ ਨੂੰ ਸਮਝਾਵਾਂਗੇ ਨਹੀਂ ਤਾਂ ਉਹਨੂੰ ਕੀ ਪਤਾ ਲੱਗੇਗਾ ਕਿ ਮੇਰੀ ਕਿੱਥੇ ਗਲਤੀ ਹੈਗੀ ਹੈ ਤੇ ਕਿੱਥੇ ਨਹੀਂ ਹੈਗੀ, ਹੈਂ। ਤੇ ਉਹਨੂੰ ਇਸੇ ਕਰਕੇ ਮੈਂ ਬੋਲਦੀ ਆ, ਪਰ ਤੈਨੂੰ ਪਤਾ ਨਹੀਂ ਕਿਉਂ ਬੁਰਾ ਲੱਗਦਾ ਵਾ। ਹੁਣ ਤੂੰ ਰਹਿਣਾ ਹੀ ਆ ਨਾ ਇੱਥੇ, ਤੇ ਰਹਿ ਕੇ ਵੇਖੀ ਉਹ ਕਿੱਦਾਂ ਕੰਮ ਕਰਦੀ ਹੈ। ਇੱਕ ਉਹ ਜਿੱਲੀ, ਇੰਨੀ ਜਿੱਲੀ ਆ ਨਾ ਕੰਮ 'ਚ, ਕੋਈ ਕਹਿਣ ਦੀ ਹੱਦ ਨਹੀਂ। ਹੁਣ ਤੇ ਕਦੋਂ ਦੀ ਚਾਹ ਕਹਿ ਕੇ ਆਈ ਆ ਮੈਂ, ਹੈਂ, ਹੁਣ ਪਤਾ ਨਹੀਂ ਇਹਨੇ ਚਾਹ ਧਰੀ ਉਹ ਕਿ ਮਾਂਹ ਧਰੇ, ਇੰਨੀ ਦੇਰ ਹੋ ਗਈ, ਹਲੇ ਤੱਕ ਚਾਹ ਨਹੀਂ ਬਣ ਕੇ ਆਈ।
ਆ ਜਾਂਦੀ ਭੈਣ ਜੀ, ਮੈਂ ਇਹ ਨਹੀਂ ਕਹਿੰਦੀ ਤੁਸੀਂ ਉਹਨੂੰ ਸਮਝਾਉਂਦੇ ਨਹੀਂ, ਸਮਝਾਉਂਦੇ ਹੋ, ਪਰ ਥੋੜ੍ਹਾ ਆਪਣੇ ਸਮਝਾਉਣ ਦਾ ਲਹਿਜ਼ਾ ਜਿਹੜਾ ਉਹ ਬਦਲੋ ਥੋੜ੍ਹਾ। ਥੋੜ੍ਹਾ ਪਿਆਰ ਨਾਲ ਸਮਝਾਓਗੇ, ਹੋ ਸਕਦਾ ਉਹਨੂੰ ਜਲਦੀ ਸਮਝ ਆ ਜਾਏ ਹਰ ਗੱਲ ਦੀ। ਜ਼ਰੂਰੀ ਥੋੜ੍ਹਾ ਹਰ ਵੇਲੇ ਹੀ ਬੱਚੇ ਨੂੰ ਅੱਗੋਂ ਖਾਣ ਨੂੰ ਹੀ ਪੈਣਾ। ਪਿਆਰ ਨਾਲ ਸਮਝਾਓ, ਆਪੇ ਉਹਨੂੰ ਸਮਝ ਆ ਜਾਏਗੀ।
ਚੱਲ ਚੱਲ ਠੀਕ ਆ, ਮੈਂ ਤੇਰੀ ਗੱਲ ਮੰਨਦੀ, ਮੈਂ ਹੁਣ ਕੁਛ ਨਹੀਂ ਬੋਲਾਂਗੀ। ਆ ਤਿੰਨ ਚਾਰ ਦਿਨ ਤੂੰ ਰਹਿਣਾ ਨਾ, ਮੈਂ ਹੁਣ ਕੁਛ ਨਹੀਂ ਬੋਲਣਾ, ਤੂੰ ਆਪੇ ਵੇਖੀ ਉਹ ਕਿੱਦਾਂ ਕੰਮ ਕਰਦੀ, ਮੈਂ ਨਹੀਂ ਬੋਲਦੀ।
ਕੋਈ ਨਹੀਂ, ਮੈਂ ਵੇਖ ਲਾਂਗੀ, ਮੈਂ ਇੱਥੇ ਹੀ ਅਜੇ। ਮੈਂ ਉਹਨੂੰ ਆਪੇ ਸਮਝਾਵਾਂਗੀ ਪਿਆਰ ਨਾਲ। ਫੇਰ ਵੇਖਿਓ ਤੁਸੀਂ ਵੀ ਪਿਆਰ ਨਾਲ ਸਮਝਾਉਣ ਦਾ ਕੀ ਤਰੀਕਾ ਹੁੰਦਾ ਤੇ ਕੀ ਬੱਚੇ ਤੇ ਅਸਰ ਹੁੰਦਾ। ਹਰ ਵੇਲੇ ਨਹੀਂ ਬੱਚੇ ਨੂੰ ਇੱਦਾਂ ਬੋਲੀਦਾ ਹੁੰਦਾ। ਬੜੀ ਅੱਧਾ ਕੁ ਕੱਪ ਸੀਮਾ ਚਾਹ ਲਿਆਈ ਬੇਟਾ ਆਪਣੀ ਤੂੰ।
ਆਹ, ਸਵੇਰੇ ਤੇ ਉਹਨੇ ਪੀਤੀ ਗਲਾਸ ਭਰ ਕੇ ਚਾਹ, ਉਹਦੀਆਂ ਤੇ ਉਨੀ ਦੇਰ ਅੱਖਾਂ ਹੀ ਨਹੀਂ ਖੁੱਲਦੀਆਂ ਜਿੰਨੀ ਦੇਰ ਉਹ ਚਾਹ ਨਾ ਪੀਵੇ।
ਚੱਲ ਫੇਰ ਕੀ, ਸਾਡੇ ਨਾਲ ਵੀ ਬਹਿ ਕੇ ਪੀ ਲੈਂਦੀ। ਆ ਜਾ ਸੀਮਾ।
ਹੱਥ ਪੈਰ ਕੰਬਦੇ ਆ ਤੇਰੇ ਕੰਮ ਕਰਨ ਲੱਗਿਆ, ਹੈਂ। ਸਾਰੀ ਚਾਹ ਰੋੜ ਕੇ ਤੂੰ ਰੱਖ ਦਿੱਤੀ ਆ ਫੜ ਕੇ, ਤੈਨੂੰ ਪਤਾ ਨਹੀਂ ਲੱਗਦਾ।
ਚੱਲ ਸੀਮਾ, ਜਾ ਸੀਮਾ ਤੂੰ ਪੋਚਾ ਲਾ ਲਿਆ ਕੇ ਪੁੱਤਰ।
ਮੈਂ ਵੇਖ ਲਾ ਹੁਣ ਤੂੰ ਮੈਨੂੰ ਕਹਿੰਨੀ ਆ ਨਾ ਤੂੰ ਬੋਲਦੀ ਆ, ਇਹ ਇਸੇ ਕਰਕੇ ਮੈਂ ਬੋਲਦੀ ਹੂੰ। ਦਿਨ ਚੜ੍ਹਦਿਆਂ ਇਹ ਕੁੜੀ ਨੇ ਕੋਈ ਨਾ ਕੋਈ ਨੁਕਸਾਨ ਕਰਨਾ ਹੀ ਹੁੰਦਾ। ਪਤਾ ਨਹੀਂ ਇਹਦੇ ਹੱਥ ਪੈਰ ਕੰਬਦੇ ਹੀ ਕੰਮ ਕਰਨ ਲੱਗਿਆ, ਪਤਾ ਨਹੀਂ ਇਹ ਕੀ ਕਰਦੀ ਉਹ, ਕਿੱਦਾਂ ਕੰਮ ਕਰਦੀ ਉਹ। ਵੇਖ ਲਾ ਤੇਰੇ ਸਾਹਮਣੇ ਨੁਕਸਾਨ ਕਰਕੇ ਰੱਖਤਾ ਵੜ ਕੇ।
ਚੱਲ ਸੀਮਾ, ਤੂੰ ਲਿਆ ਕੇ ਬੇਟਾ ਪੋਚਾ ਲਾ, ਪੋਚਾ ਲਾ, ਪੋਚਾ ਲਾ ਕੇ ਫਿਰ ਦੁਬਾਰਾ ਚਾਹ ਬਣਾ ਲਈ, ਕੋਈ ਨਹੀਂ।
ਨਹੀਂ ਨਹੀਂ, ਪੀਤੀ ਆ ਉਹਨੇ ਚਾਹ ਸਵੇਰ ਦੀ, ਬਥੇਰੀ ਪੀ ਲਈ। ਘੜੀ ਘੜੀ ਚਾਹ ਦੇ ਪਤੀਲੇ ਨਹੀਂ ਰੱਖੀ ਜਾਣੇ।
ਫੜ ਲਓ ਭੂਆ ਜੀ ਤੁਸੀਂ ਚਾਹ।
ਚੰਗੀ ਤਰ੍ਹਾਂ ਪੋਚਾ ਮਾਰ ਤੇ ਮੇਰੀ ਗੱਲ ਸੁਣ, ਆ ਰਸੋਈ ਵਾਲਾ ਪੋਚਾ ਹੀ ਨਾ ਮਾਰਦੀ, ਦੂਜਾ ਪੋਚਾ ਲਿਆ ਕੇ ਤੇ ਚੰਗੀ ਤਰ੍ਹਾਂ ਸਾਫ਼ ਕਰ। ਆ ਵੇਖ ਸਾਰੀ ਚਾਹ ਰੁੜੀ ਪਈ ਹੈ, ਇਹ ਪੈਰਾਂ ਨੂੰ ਲੱਗਣੀ, ਚਿਪ ਚਿਪ ਕਰਨੇ ਸਾਰੇ।
ਭਾਬੀ, ਚਾਹ ਤੇ ਸਵਾਦ ਬਣਾਈ ਹੈ ਸੀਮਾ ਨੇ, ਮਜ਼ਾ ਆ ਗਿਆ ਮੈਨੂੰ ਪੀਣ ਦਾ। ਤੇ ਮੈਂ ਸੱਚ ਤੁਹਾਨੂੰ ਇੱਕ ਕੰਮ ਕਿਹਾ ਸੀ, ਮੈਂ ਕਿਹਾ ਮਨਮੀਤ ਨੂੰ ਤਾਂ ਫੋਨ ਕਰਨਾ ਸੀ, ਕੀਤਾ ਜੇ ਕੱਲ੍ਹ ਦਾ? ਵੀ ਭੂ
ਮਨਮੀਤ ਨੂੰ ਫੋਨ ਕਰਨਾ ਹੀ ਤੇ ਮੈਂ ਨਾ ਬਸ ਇਹਦੇ ਵੱਲ ਹੀ ਉਲਝੀ ਰਹਿੰਦੀ ਆ। ਇਹਦੇ ਤੋਂ ਮੈਨੂੰ ਵਿਹਲ ਮਿਲੇ ਤੇ ਫੇਰ ਹੀ ਮੈਂ ਫੋਨ ਕਰਦੀ। ਤੇ ਕੁਛ ਨਾ ਰਾਤੀ ਮੇਰੀ ਤਬੀਅਤ ਵੀ ਠੀਕ ਨਹੀਂ ਸੀ, ਮੈਂ ਤੇਰੇ ਸਾਹਮਣੇ ਜਲਦੀ ਸੌਂ ਗਈ ਹਾਂ। ਤੇ ਕੋਈ ਨਹੀਂ, ਮੈਂ ਇੱਦਾਂ ਕਰਦੀ ਹਾਂ, ਹੁਣ ਕਰਦੀ ਹਾਂ ਉਹਨੂੰ ਫੋਨ।
ਆਹੋ, ਉਹਨੂੰ ਫੋਨ ਕਰੋ ਕਿ ਭੂਆ ਆਈ ਹੋਈ ਆ, ਅੱਜ ਆ ਜਾਵੇ, ਅੱਜ ਨਹੀਂ ਤੇ ਚੱਲ ਕੱਲ੍ਹ ਤੱਕ ਆ ਜੇ, ਰਵੇ ਉਹ ਵੀ ਮੇਰੇ ਨਾਲ ਦੋ ਚਾਰ ਦਿਨ, ਇਕੱਠੀਆਂ ਰਵਾਂਗੇ ਭੂਆ ਭਤੀਜੀ।
ਚੱਲ ਕੋਈ ਨਹੀਂ, ਮੈਂ ਕਰਦੀ ਹਾਂ ਉਹਨੂੰ ਫੋਨ, ਕਰਦੀ ਹਾਂ ਹੁਣ ਵੇਖ।
ਆਹੋ, ਕਰੋ ਉਹਨੂੰ ਵੀ ਫੋਨ, ਆ ਜਾਏ ਚਲੋ।
ਹਾਂਜੀ ਸਰ, ਉਹ ਭਾਅ ਜੀ ਉਹ ਪੇਮੈਂਟ ਕਰ ਦੇਣੀ ਸੀ ਪਿਛਲੀ। ਹਾਂ, ਚਾਹੀਦੇ ਸੀ, ਲੋੜ ਸੀ ਮੈਨੂੰ, ਦੀਵਾਲੀ ਦਾ ਸੀਜ਼ਨ ਹੈਗਾ, ਤੁਹਾਨੂੰ ਪਤਾ ਤਾਂ ਹੈਗਾ ਵਾ। ਹਾਂਜੀ, ਉਹ ਤੁਹਾਨੂੰ ਪਤਾ ਪੈਸਾ ਥੋ ਸੌ ਜਗ੍ਹਾ 'ਤੇ ਵਰਤਿਆ ਜਾਂਦਾ ਵਾ। ਹਾਂ, ਠੀਕ ਠੀਕ ਆ। ਬਸ ਮੈਂ ਆਉਣ ਲੱਗਾ, ਦੁਕਾਨ 'ਤੇ ਹੀ ਆਉਣ ਲੱਗਾ, ਆ ਜਾਓ ਆ ਜਾਓ, ਕੋਈ ਨਾ। ਠੀਕ ਹੈ ਜੀ। ਮੇਰੀ ਗੱਲ ਸੁਣ, ਕਿਹੜੀ ਟੁੱਟਣ ਦੀ ਆਵਾਜ਼ ਆਈ? ਕੀ ਤੋੜ ਕੇ ਆਈ ਆ?
ਉਹ ਚਾਹ ਦਿੱਤੀ ਸੀ ਨਾ ਭੂਆ ਜੀ ਉਹਨਾਂ ਨੂੰ ਬਣਾ ਕੇ, ਤੇ ਉਹ ਮੇਰਾ ਹੱਥ ਵੱਜ ਗਿਆ ਮੇਰੀ ਚਾਹ ਨੂੰ, ਉਹ ਰੁੜ ਗਈ ਸੀ ਕੱਪ।
ਤੇ ਯਾਰ ਤੂੰ ਧਿਆਨ ਨਾਲ ਕੰਮ ਕਰ ਲਿਆ ਕਰ, ਹੈਂ, ਰਮਾਨ ਨਾਲ ਕੰਮ ਨਹੀਂ ਹੁੰਦਾ ਦੱਸ? ਤੈਨੂੰ ਪਤਾ ਨਾ ਅੱਜ ਹੀ ਇਹ ਸੈੱਟ ਲੈ ਕੇ ਆਇਆ, ਉਹਨਾਂ ਨੇ ਹਜੇ ਖੋਲ੍ਹਿਆ ਤੇ ਮੰਮਾ ਨੇ ਪਤਾ ਕਿੰਨਾ ਬੋਲਣਾ ਵਾ। ਯਾਰ ਛੋਟੀਆਂ ਛੋਟੀਆਂ ਗਲਤੀਆਂ ਦਾ ਨਾ ਥੋੜ੍ਹਾ ਧਿਆਨ ਰੱਖਿਆ ਕਰ, ਰਮਾਨ ਨਾਲ ਕੰਮ ਕਰ ਲਿਆ ਕਰ।
ਨਹੀਂ
ਤੈਨੂੰ ਕਿੱਧਰ ਦੀ ਕਾਹਲੀ ਸੀ?
ਨਹੀਂ, ਮੈਂ ਨਵਾਂ ਸੈੱਟ ਨਹੀਂ ਲਾਇਆ, ਕੱਪ ਨਹੀਂ ਟੁੱਟਾ, ਨਾਲੇ ਪੁਰਾਣੇ ਸੀ ਕੱਪ। ਉਹ ਮੈਂ ਮੱਠੀ ਮੈਂ ਭੂਆ ਜੀ ਨੂੰ ਦੇਣ ਲੱਗੀ ਆ ਤੇ ਉਹ ਹੱਥ ਵੱਜ ਗਿਆ ਕੱਪ ਨੂੰ। ਗਲਤੀ ਵੀ ਤੇ ਹੋ ਹੀ ਜਾਂਦੀ ਆ, ਗਲਤੀ ਵੀ ਤੇ ਇਨਸਾਨ ਕੋਈ ਹੁੰਦੀ ਆ।
ਯਾਰ ਤੈਨੂੰ ਪਤਾ ਨਾ ਮੰਮਾ ਜਦੋਂ ਬੋਲਦੇ ਆ ਨਾ ਤੇ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ।
ਅੱਛਾ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਕੱਲ੍ਹ ਉਹ ਭਾਜੀ ਹੁਣੀ ਆਏ ਨਾ, ਵੀਰ ਜੀ ਹੁਣੀ।
ਭਰਾ ਆਇਆ ਸੀ?
ਹਾਂਜੀ।
ਭਰਾ ਤੇ ਕੌਣ ਕੌਣ ਆਇਆ ਸੀ?
ਭਾਬੀ ਤੇ ਸਾਗਰ ਆਏ ਸੀ।
ਤੇ ਯਾਰ ਤੇਰੇ ਭਰਾ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਕਮ ਸੇ ਕਮ ਬੰਦਾ ਫੋਨ ਕਰਕੇ ਚੱਲ ਜੇ, ਹੈਂ? ਕਿਤੇ ਦੁਕਾਨ ਬਹੁਤ ਦੂਰ ਆ ਮੇਰੀ, ਤੂੰ ਹੀ ਮੈਨੂੰ ਦੱਸ ਦੇ ਕਿ ਮੇਰੇ ਵੀਰੇ ਭਾਬੀ ਨੇ ਆਉਣਾ ਵਾ। ਤੈਨੂੰ ਪਤਾ ਨਾ ਦਿਨ ਤਿਉਹਾਰ ਆ, ਦੀਵਾਲੀ ਦੇਣ ਆਏ ਹੋਗੇ, ਦੇ ਗਏ ਦੀਵਾਲੀ?
ਹਾਂਜੀ।
ਤੇ ਤੂੰ ਸਾਗਰ ਨੂੰ ਕੀ ਦਿੱਤਾ?
ਮੈਂ ਤੁਹਾਨੂੰ ਦੱਸਣ ਲੱਗੀ ਆ ਨਾ, ਉਹ ਆਏ ਸੀ ਕੱਲ੍ਹ ਤੇ ਉਹ ਨਾ ਮਤਲਬ ਕਿ ਕੰਮ ਤੋਂ ਛੁੱਟੀ ਕੀਤੀ ਤਾਂ ਕਰਕੇ ਜਲਦੀ ਜਲਦੀ ਆ ਗਏ। ਤੇ ਮੈਂ ਮੰਮੀ ਨੂੰ ਕਿਹਾ ਸੀ ਵੀ ਸਾਗਰ ਨੂੰ ਨਾ ਦੀਵਾਲੀ ਦਾ ਕੁਛ ਦੇਣਾ ਵਾ, ਤੇ ਉਹ ਕਹਿੰਦੇ ਮੈਂ ਤੁਹਾਡੇ ਨਾਲ ਮੁੰਡੇ ਨਾਲ ਆਪਣੇ ਨਾਲ ਸਲਾਹ ਨਹੀਂ ਕੀਤੀ ਤੇ ਉਹਨੂੰ ਕੁਛ ਨਹੀਂ ਦਿੱਤਾ। ਤੇ ਮੈਂ ਤੁਹਾਡੇ ਨਾਲ ਇਹੋ ਹੀ ਗੱਲ ਕਰਨੀ ਸੀ, ਕਿਸੇ ਦਿਨ ਟਾਈਮ ਕੱਢ ਕੇ ਤੇ ਅਸੀਂ ਉਹਨੂੰ ਦੀਵਾਲੀ ਦੇ ਆਈਏ।
ਤੇਰਾ ਯਾਰ ਆਪਣਾ ਦਿਮਾਗ ਨਹੀਂ ਕੰਮ ਕਰਦਾ, ਹੈਂ? ਕਮ ਸੇ ਕਮ ਮੈਨੂੰ ਕਹਿ ਦੇ ਵੀ ਸਾਗਰ ਨੇ ਆਉਣਾ, ਵੀਰੇ ਭਾਬੀ ਨੇ ਆਉਣਾ, ਮੈਂ ਤੈਨੂੰ ਪੈਸੇ ਦੇ ਕੇ ਜਾਵਾਂ। ਹੁਣ ਦੁਬਾਰਾ ਦੁਬਾਰਾ ਤੇਲ ਫੂਕੂੰਗਾ। ਤੈਨੂੰ ਪਤਾ ਨਾ ਸੀਜ਼ਨ ਦਾ ਤਿਉਹਾਰ ਹੈਗਾ ਵਾ, ਦੁਕਾਨ ਤੇ ਮੈਂ ਇਕੱਲੀ ਛੱਡ ਕੇ ਨਹੀਂ ਜਾ ਸਕਦਾ। ਇਹ ਤਿਉਹਾਰ ਹਰ ਵਾਸਤੇ ਹਰ ਹਰ ਦੇ ਲਈ ਹੁੰਦਾ ਵਾ। ਪਤਾ ਨਹੀਂ ਕਿੱਥੇ ਰਹਿੰਦੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਹੈਂ?
ਇਹ 'ਚ ਮੇਰੀ ਕੀ ਗਲਤੀ? ਤੁਸੀਂ ਮੈਨੂੰ ਕਿਉਂ ਬੋਲਣ ਦੇ ਹੋ? ਉਹਨਾਂ ਨੇ ਮੈਨੂੰ ਨਹੀਂ ਦੱਸਿਆ। ਉਹਨਾਂ ਨੇ ਤੇ ਜਦੋਂ ਘਰੋਂ ਤੁਰ ਪਏ ਉਦੋਂ ਉਹਨਾਂ ਨੇ ਕਿਹਾ ਵੀ ਆਪਾਂ ਆਉਣ ਲੱਗੇ ਹਾਂ। ਮੈਂ ਤੁਹਾਨੂੰ ਕੀ ਦੱਸਦੀ? ਜੇ ਮੈਨੂੰ ਪਤਾ ਹੁੰਦਾ ਸਵੇਰੇ ਵੀ ਉਹਨਾਂ ਨੇ ਆਉਣਾ ਤੇ ਮੈਂ ਤੁਹਾਡੇ ਨਾਲ ਗੱਲ ਕਰਦੀ। ਮੈਨੂੰ ਤਾਂ ਆਪ ਪੰਜ ਦਸ ਮਿੰਟ ਪਹਿਲਾਂ ਹੀ ਪਤਾ ਲੱਗਾ ਸੀ।
ਮੇਰੀ ਗੱਲ ਸੁਣ, ਆਪਾਂ ਦੀਵਾਲੀ ਦਵੂਲੀ ਕੋਈ ਦਿਨ ਦੇਣ ਜਾਣਾ, ਕਿਉਂਕਿ ਦੀਵਾਲੀ ਹੁੰਦੀ ਧੀਆਂ ਦੀ, ਲੱਗੀ ਸਮਝ? ਤੇ ਬਹੁਤੀ ਜਿੱਦ ਨਾ ਕਰੀ ਕਿ ਦੀਵਾਲੀ ਦੇਣ ਚੱਲੋ।
ਮੈਂ ਮੰਨਦੀ ਹਾਂ ਦੀਵਾਲੀ ਧੀਆਂ ਦੀ ਹੁੰਦੀ ਆ ਤੇ ਮੈਨੂੰ ਦੇ ਗਏ ਆ, ਪਰ ਮੇਰਾ ਵੀ ਤਾਂ ਫਰਜ਼ ਬਣਦਾ। ਮੇਰਾ ਭਤੀਜਾ ਮੇਰੇ ਤੋਂ ਛੋਟਾ ਹੈ, ਨਾਲੇ ਮੇਰੇ ਕਿੰਨੇ ਕੁ ਭਤੀਜੇ ਆ, ਇੱਕੋ ਇੱਕੋ ਤਾਂ ਮੇਰਾ ਭਤੀਜਾ ਵਾ, ਇੱਕੋ ਵੀਰ ਤੇ ਇੱਕੋ ਭਤੀਜਾ। ਤੇ ਜੇ ਮੈਂ ਉਹਨਾਂ ਨੂੰ ਨਹੀਂ ਦੇਣਾ ਤੇ ਕਿੰਨਾਂ ਨੂੰ ਦੇਣਾ? ਦੀਵਾਲੀ ਵੀ ਨਾ ਦੇਵਾਂ? ਮੇਰੀ ਗੱਲ ਸੁਣੋ, ਦੇਵਾਂਗੇ ਕਿਸੇ ਦਿਨ ਰਾਤ ਨੂੰ ਦੁਕਾਨ ਬੰਦ ਕਰਕੇ ਚੱਲ ਜਾਂਗੇ ਤੇ।
ਜਾਣੀ ਕਿ ਆਪਾਂ ਦੀਵਾਲੀ ਉਹਨੂੰ ਦੇਣੀ ਹੀ ਦੇਣੀ ਆ। ਤੇਰੀ ਜ਼ਰੂਰੀ ਦੀਵਾਲੀ ਦੇਣੀ ਉਹਨੂੰ, ਜ਼ਰੂਰੀ ਹੈ ਨਾ ਦੇਣੀ। ਵੇਖ ਲਾਂਗਾ ਜੇ ਮੇਰੇ ਕੋਲ ਟਾਈਮ ਹੋਏਗਾ ਤੇ ਚੱਲ ਜਾਂਗੇ, ਤੇ ਬਹੁਤੀ ਜਿੱਦ ਨਾ ਕਰੀ, ਚੰਗਾ? ਐਵੇਂ ਹੀ।
ਅੱਛਾ ਸੱਚ, ਮੈਨੂੰ ਇੱਕ ਗੱਲ ਦੱਸ, ਉਹ ਦੇ ਕੇ ਕੀ ਗਏ ਆ?
ਦੀਵਾਲੀ।
ਆਹੋ, ਤੇ ਹੋਰ ਮੈਂ ਕੀ ਪੁੱਛਣ ਆ? ਦੀਵਾਲੀ ਪੁੱਛਣ ਆ, ਜੇ ਦੀਵਾਲੀ ਦਾ ਤਿਉਹਾਰ ਆ ਤੇ ਹੋਰ ਮੈਂ ਦੁਸਹਿਰਾ ਤੇ ਪੁੱਛਣਾ ਨਹੀਂ ਤੇ ਜਾਂ ਤੈਨੂੰ ਮੈਂ ਵਰਤ ਪੁੱਛਣਾ ਵਾ।
ਤੁਹਾਡਾ ਸੂਟ ਲੈ ਆਏ ਆ, ਮੰਮੀ ਦਾ ਸੂਟ ਆ, ਮੇਰਾ ਸੂਟ ਆ, ਨਾਲ ਗਿਫਟ ਹੈ ਬੜਾ ਸੋਹਣਾ, ਛੇ ਕੋਲੀਆਂ ਇੱਕ ਡੂੰਘਾ, ਨਾਲ ਪੰਜ ਸੌ ਰੁਪਇਆ ਦੇ ਗਏ ਆ, ਕਹਿੰਦੇ ਡੱਬਾ ਲੈ ਆਇਓ।
ਚੱਲ ਠੀਕ ਆ, ਕੋਈ ਨਾ, ਟਾਈਮ ਕੱਢ ਕੇ ਤੇ ਦੇਵਾਂਗੇ ਦੀਵਾਲੀ, ਠੀਕ ਆ? ਉਦਾਸ ਨਾ ਹੀ ਹੁਣ, ਮੂੰਹ ਨਾ ਬਣਾ ਕੇ ਰੱਖੀ, ਜਿਹੜਾ ਵੀ ਘਰ ਦਾ ਕੰਮ ਪਿਆ ਨਾ ਕਰ ਲਈ ਤੇ ਆ ਡੈਰੀ ਉੱਥੇ ਸਾਂਭ ਲਈ, ਆ ਪੈਨ ਦੇ ਦੇ ਮੈਨੂੰ, ਕਿਉਂਕਿ ਦੁਕਾਨ ਤੇ ਲਾਏ ਮੈਂ ਮਿਸਤਰੀ ਤੇ ਮੇਰਾ ਕੰਮ ਚੱਲਣ ਦਿਆ ਵਾ, ਤੇ ਦੁਪਹਿਰੇ ਜੇ ਮੈਂ ਰੋਟੀ ਖਾਣ ਨਾ ਨਾ ਆਇਆ ਤੇ ਸਮਝੀ ਮੈਂ ਉੱਥੋਂ ਕੁਛ ਨਾ ਕੁਛ ਖਾ ਲੂੰਗਾ, ਠੀਕ ਹੈ? ਭੂਆ ਜੀ, ਚਾਹ ਪਾਣੀ ਪੀ ਲਿਆ ਜੇ?
ਹਾਂ ਪੁੱਤਰ, ਪੀ ਲਈ ਚਾਹ ਪਾਣੀ।
ਅੱਛਾ ਮੇਰੀ ਗੱਲ ਸੁਣੋ, ਹੁਣ ਇੱਕ ਦੋ ਦਿਨ ਵਾਸਤੇ ਨਹੀਂ ਰਹਿਣਾ, ਅਸੀਂ ਘੱਟ ਤੋਂ ਘੱਟ ਦਸ ਬਾਰਾਂ ਦਿਨ ਰੱਖਣਾ ਜੇ।
ਹਾਂਜੀ। ਕੋਈ ਨਹੀਂ ਲੱਕੀ, ਹੁਣ ਤੂੰ ਟੈਨਸ਼ਨ ਨਾ ਲਾ, ਮੈਂ ਦੀਵਾਲੀ ਵੇਖ ਕੇ ਹੀ ਜਾਣਾ।
ਹਾਂ, ਇੱਥੋਂ ਦੀ ਤੁਹਾਨੂੰ ਦੀਵਾਲੀ ਵਿਖਾਉਣੀ ਆ, ਤੁਹਾਨੂੰ ਪਤਾ ਨਾ ਅੰਮ੍ਰਿਤਸਰ ਦੀ ਦੀਵਾਲੀ ਕਿੰਨੀ ਵਧੀਆ ਹੁੰਦੀ ਆ।
ਹਾਂ, ਦੀਵਾਲੀ ਵੇਖ ਕੇ ਜਾਵਾਂਗੀ ਮੈਂ।
ਤੇ ਹੋਰ ਸੁਣਾਓ ਭੂਆ ਜੀ, ਦਿਲ ਲੱਗ ਗਿਆ ਨਾ?
ਹਾਂ ਹਾਂ, ਦਿਲ ਲੱਗ ਗਿਆ, ਲੱਗਣਾ ਕਿਉਂ ਨਹੀਂ। ਹੋਰ Lucky, Seema ਕਿੱਥੇ ਆ?
ਸੀਮਾ ਦੇਈ ਜੀ ਉਧਰ ਕਿਚਨ 'ਚ ਕੰਮ ਦੇਈ ਕਰਨਾ, ਤੇ ਮੈਂ ਵੀ ਚੱਲਿਆ ਹਾਂ ਦੁਕਾਨ ਤੇ, ਦੁਕਾਨ ਤੇ ਮਿਸਤਰੀ ਲਾਏ ਆ ਮੈਂ, ਦੁਕਾਨ ਬਣਵਾਉਣ ਆ ਨਾ ਨਵੀਂ, ਤੇ ਮੈਨੂੰ ਤੇ ਮਿਸਤਰੀ ਨੇ ਫਸਾ ਦਿੱਤਾ।
ਅੱਛਾ। ਅੱਛਾ ਅੱਛਾ। ਹਾਂ ਹਾਂ। ਕੀ ਹੋਇਆ?
ਮੈਨੂੰ ਤੇ ਕਹਿੰਦਾ ਸੀ ਮੈਂ ਦੀਵਾਲੀ ਤੋਂ ਪਹਿਲੋਂ ਪਹਿਲੋਂ ਕੰਮ ਨਿਬੇੜ ਦੂੰਗਾ। ਮੈਂ ਕਿਹਾ ਮੇਰਾ ਤੇ ਵਰਤ ਯਾਰ ਤੂੰ ਉਤਰਾ ਹੀ ਲੰਘਾਤਾ।
ਹੂੰ ਹੂੰ।
ਤੇ ਮੈਂ ਕਿਹਾ ਹੁਣ ਆ ਗਈ ਦੀਵਾਲੀ, ਮੈਂ ਕਿਹਾ ਦੀਵਾਲੀ ਵੀ ਲੱਗਦਾ ਤੂੰ ਮੇਰੀ ਉਤਰਾ ਹੀ ਲੰਘਾ ਦੇਣੀ ਆ। ਤੁਹਾਨੂੰ ਪਤਾ ਇਹ ਸਾਂਝਾ ਤਿਉਹਾਰ ਹੁੰਦਾ, ਸਭ ਦਾ ਤਿਉਹਾਰ ਹੁੰਦਾ ਵਾ।
ਸਾਂਝਾ, ਹਾਂ। ਉਹ ਇੱਕ ਵਾਰੀ ਮਿਸਤਰੀ ਲੱਗ ਜਾਣ ਨਾ, ਫਿਰ ਆਪਣੀ ਮਰਜ਼ੀ ਨਾਲ ਹੀ ਨਿਕਲਦੇ ਹੁੰਦੇ।
ਹਾਂਜੀ ਹਾਂਜੀ।
ਹਾਂ, ਕੋਈ ਨਹੀਂ, ਤੂੰ ਆਪਣਾ ਕਰਾ ਕੰਮ ਤੇ ਫਿਰ ਸ਼ਾਮੀ ਮਿਲਾਂਗੇ, ਗੱਲਾਂ ਬਾਤਾਂ ਕਰਾਂਗੇ, ਬੈਠਾਂਗੇ।
ਹਾਂ, ਮੈਂ ਰਾਤੀ ਆ ਜਾਵਾਂਗਾ, ਟਾਈਮ ਸਿਰ ਹੀ ਆ ਜਾਵਾਂਗਾ, ਕੋਈ ਨਹੀਂ।
ਹਾਂ।
ਆ ਜਾਣਾ ਨਾ ਅੱਠ ਸਵਾ ਅੱਠ ਵਜੇ।
ਹਾਂ ਹਾਂ, ਕੋਈ ਗੱਲ ਨਹੀਂ।
ਤੇ ਅੱਜ ਤੇ ਸਗੋਂ ਮੈਂ ਦੁਪਹਿਰੇ ਰੋਟੀ ਵੀ ਨਹੀਂ ਘਰ ਖਾਣੀ, ਮੈਂ ਤੇ ਸੀਮਾ ਨੂੰ ਕਹਿ ਕੇ ਆਇਆ ਵਾਂ, ਕਿਉਂਕਿ ਕਸਟਮਰ ਹੁੰਦਾ ਨਾ ਤੇ ਫਿਰ ਉੱਧਰ ਵੀ ਧਿਆਨ ਦੇਣਾ ਪੈਂਦਾ ਵਾ।
ਅੱਛਾ। ਹਾਂ ਹਾਂ, ਉਹ ਤੇ ਗੱਲ ਠੀਕ ਆ। ਹਾਂ, ਤੇ ਕੋਈ ਨਹੀਂ, ਮੈਂ ਸੀਮਾ ਕੋਲ ਬਹਿਨੀ ਜਰਾ।
ਹਾਂ ਚਲੋ ਬੈਠੋ, ਕੋਈ ਨਾ।
ਹਾਂ, ਚਲੋ ਠੀਕ ਹੈ।
ਠੀਕ ਠੀਕ ਆ।
ਠੀਕ।
ਮੰਮਾ, ਸੀਮਾ ਦੱਸਣ ਦੀ ਭਰਾ ਭਰਜਾਈ ਆਏ ਆ, ਦੀਵਾਲੀ ਦੇ ਕੇ ਗਏ ਆ।
ਹਾਂ, ਆਏ ਸੀ ਤੇ ਵੇਖ ਲਾ, ਨਾ ਫੋਨ ਕੀਤਾ ਨਾ ਕੁਛ, ਬਿਨਾਂ ਫੋਨ ਕੀਤੇ ਹੀ ਆ ਗਏ। ਬੰਦੇ ਨੂੰ ਦੱਸਣਾ ਤੇ ਚਾਹੀਦਾ ਨਾ ਵੀ ਅਸੀਂ ਆਉਣ ਲੱਗੇ।
ਇਹੋ ਗੱਲ ਤੇ ਮੈਂ ਸੀਮਾ ਨਾਲ ਕਹੀ ਆ, ਮੈਂ ਕਿਹਾ ਬੰਦਾ ਕਮ ਸੇ ਕਮ ਫੋਨ ਕਰਦਾ, ਮੈਂ ਘਰ ਤੇ ਰਹਿੰਦਾ, ਦਿਨ ਤਿਉਹਾਰ ਹੈਗਾ ਵਾ, ਨਾਲੇ ਇਸ ਤਰ੍ਹਾਂ ਚੰਗੇ ਥੋੜ੍ਹਾ ਲੱਗੀਦਾ ਵਾ, ਮਗਰੋਂ ਮਗਰੋਂ ਹੋ ਕੇ ਚੱਲ ਜਾਓ।
ਹਾਂ, ਉਹੀ ਤੇ। ਹੂੰ ਹੂੰ
ਠੀਕ ਹੈ ਨਾ? ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਤੂੰ ਭਤੀਜੇ ਨੂੰ ਕੀ ਦਿੱਤਾ?
ਹਾਂ।
ਤੇ ਕਹਿੰਦੀ ਮੰਮਾ ਨੇ ਕੁਛ ਦੇਣ ਨਹੀਂ ਦਿੱਤਾ। ਤੁਸੀਂ ਕਿਉਂ ਨਹੀਂ ਦੇਣ ਦਿੱਤਾ ਮੰਮਾ?
ਮੈਂ ਕਿਹਾ ਚੱਲ ਲੱਕੀ ਆਂਦਾ, ਸਲਾਹ ਕਰ ਲਾਂਗੇ ਲੱਕੀ ਦੇ ਨਾਲ ਵੀ ਕੀ ਦੇਣਾ ਵਾ। ਕੋਈ ਗੱਲ ਨਹੀਂ, ਬਹੁਤੀ ਗੱਲ ਆ ਤੇ ਘਰ ਜਾ ਕੇ ਜਿਹੜਾ ਸੌ ਪੰਜਾਹ ਦੇਣਾ, ਘਰ ਜਾ ਕੇ ਉੱਥੇ ਫੇ ਫੜਾ ਆਏਗੀ, ਦੇ ਆਏਗੀ।
ਪਰ ਮੰਮਾ ਮੈਨੂੰ ਤੇ ਦੋਹਰਾ ਦੋਹਰਾ ਕੰਮ ਤੇਲ ਵੀ ਫੂਕੂੰਗਾ, ਸਪੈਸ਼ਲ ਜਾਊਂਗਾ ਸੌ ਪੰਜਾਹ ਬਦਲੇ, ਉਹੀ ਤੁਸੀਂ ਦੇ ਦਿੰਦੇ ਤੇ ਕੰਮ ਮੁੱਕਣਾ ਸੀ।
ਕੋਈ ਗੱਲ ਨਹੀਂ ਲੱਕੀ, ਜਦੋਂ ਗੇੜਾ ਲੱਗੂਗਾ ਉਦੋਂ ਦੇ ਆਇਓ, ਨਾ ਨਹੀਂ ਤੇ ਕੋਈ ਐਡਾ ਜ਼ਰੂਰੀ ਨਹੀਂ ਹੈਗਾ।
ਆਹ ਸੱਚ ਮੰਮਾ, ਇੱਕ ਗੱਲ ਹੋਰ ਕਹਿਣ ਦੀ ਮੈਨੂੰ, ਕਹਿੰਦੀ ਕੱਪੜੇ ਲੀੜੇ ਸਭ ਦੇ ਦੇ ਗਿਆ, ਸੋਹਣਾ ਕਰ ਗਏ ਆ, ਸੀਮਾ ਕਹਿਣ ਦੀ ਮੈਨੂੰ।
ਹਾਂ, ਬਹੁਤ ਸੋਹਣਾ ਕਰ ਗਏ ਪੁੱਤ, ਬਹੁਤ ਸੋਹਣਾ ਕਰ ਗਏ ਆ। ਸੂਟ ਵੇਖਣ ਵਾਲੇ ਹੀ। ਇੱਕ ਪਹਿਲੀ ਗੱਲ ਤੇ ਤੇਰਾ ਸੂਟ ਅਨਸਟਿਚ ਲਾਇਆ ਉਹਨਾਂ ਨੇ, ਤੂੰ ਪਾਉਣਾ ਵਾ?
ਅਨਸਟਿਚ ਤੇ ਮੈਂ ਕਦੀ ਵੀ ਨਹੀਂ ਪਾਇਆ।
ਹਾਂ ਤੇ ਫੇਰ ਦੱਸ ਮੈਨੂੰ ਹੈਂ। ਤੇ ਜਿਹੜੇ ਦੂਜੇ ਸੂਟ ਹੀ ਮੇਰਾ ਤੇ ਸੀਮਾ ਦਾ, ਉਹ ਤੇ ਐ ਹੀ ਜਿਵੇਂ ਸੰਨ ਸੰਤਾਲੀ ਦੇ ਸੂਟ ਹੁੰਦੇ, ਫਰਨੈਲ ਦੀ ਗੋਡੇ ਗੋਡੇ ਉਹਨਾਂ ਚੋਂ ਸਮੈਲ ਆਉਣ ਡਈ, ਪੇਟੀ ਚੋਂ ਕੱਢ ਕੇ ਸੂਟ ਲਾਤੇ ਉਹਨਾਂ ਨੇ। ਅਸੀਂ ਪਾਉਂਦੇ ਏਦਾਂ ਦੇ ਸੂਟ? ਪਹਿਲਾਂ ਮੈਨੂੰ ਦੱਸ। ਮੋਟੀ ਮੱਤ ਵਾਲੇ ਹੈਗੇ, ਮੋਟੀ ਮੱਤ ਵਾਲੇ।
ਮੰਮਾ ਹੁਣ ਇਹਨਾਂ ਨੂੰ ਕੌਣ ਸਮਝਾਵੇ ਦੱਸੋ? ਹਰੇਕ ਗੱਲ ਥੋੜ੍ਹਾ ਆਪਾਂ ਸਮਝਾਉਣੀ ਪੈਂਦੀ ਆ। ਆ ਸੀਮਾ ਇੱਥੇ ਰਹਿੰਦੀ ਨੂੰ ਪਤਾ ਨਹੀਂ ਆ ਵੀ ਕੱਪੜਾ ਲੀੜਾ ਮੰਮੀ ਕਿਸ ਤਰ੍ਹਾਂ ਦਾ ਪਾਉਂਦੇ ਆ।
ਉਹਨੂੰ ਆਪ ਕਹਿਣਾ ਚਾਹੀਦਾ ਨਾ, ਅੱਬਲ ਤੇ ਨਾ ਹੀ ਲਿਆਣ। ਵੇਖ ਪੁੱਤ, ਕੋਈ ਜ਼ਰੂਰੀ ਨਹੀਂ ਹੈਗਾ, ਰਹਿਣ ਦੋ। ਜੇ ਤੁਸੀਂ ਤੁਹਾਡੀ ਨਹੀਂ ਨਾ ਪਹੁੰਚ ਪੈਂਦੀ ਤੇ ਨਾ ਲਿਆਓ, ਪਰ ਉਹੋ ਜਿਹੀ ਚੀਜ਼ ਤਾਂ ਨਾ ਲਿਆਓ ਜਿਹੜੀ ਅਗਲੇ ਨੂੰ ਪਸੰਦ ਨਾ ਆਵੇ। ਤੇ ਬਾਕੀ ਸੀਮਾ ਨੂੰ ਸਾਰਾ ਪਤਾ ਵਾ ਵੀ ਅਸੀਂ ਕਿੱਦਾਂ ਦਾ ਪਾਉਂਦੇ ਲਾਉਂਦੇ ਆ ਤੇ ਕਿੱਦਾਂ ਦਾ ਨਹੀਂ। ਇਹਨੂੰ ਆਪ ਦੱਸਣਾ ਚਾਹੀਦਾ ਨਾ ਵੀ ਇੱਦਾਂ ਦੀ ਚੀਜ਼ ਲਿਆਓ, ਲੱਕੀ ਇੱਦਾਂ ਦਾ ਕੱਪੜਾ ਨਹੀਂ ਪਾਉਂਦਾ। ਜੇ ਤੁਸੀਂ ਦੇਣਾ ਵਾ ਇਹਦਾ ਨਾਂ ਦਿਓ, ਕਵੇ ਵੀ ਮੇਰਾ ਨਾਂ ਦਿਓ, ਰਹਿਣ ਦਿਓ, ਤੇ ਉਹਦਾ ਚੱਜ ਸਵਾਦ ਦਾ ਲਿਆਓ। ਜੇ ਨਹੀਂ ਬਹੁਤਾ ਉਹਨਾਂ ਕੋਲ ਸਰਦਾ ਪੁੱਤ, ਤੇ ਇਹਦੇ ਸੂਟ ਨਾਲ ਇੱਕ ਪੱਗ ਹੀ ਲਾ ਦੇਣ, ਸੂਟ ਰਹਿਣ ਹੀ ਦੇਣ, ਤੇਰੇ ਕੱਪੜੇ ਰਹਿਣ ਹੀ ਦੇਣ।
ਮੰਮੀ ਬਿਲਕੁਲ ਸਹੀ ਗੱਲ ਆ। ਤੇ ਨਾਲੇ ਦੇ ਕੇ ਕੀ ਗਏ ਆ? ਕਹਿੰਦੀ ਪੰਜ ਸੌ ਰੁਪਇਆ ਦੇ ਕੇ ਗਏ ਆ।
ਆ ਪੰਜ ਸੌ ਰੁਪਈਆ ਦੇ ਕੇ ਗਏ। ਇਹਦੀ ਭਰਜਾਈ ਕਹਿੰਦੀ ਵੀ ਇਹ ਵਿੱਚੋਂ ਇਹ ਡੱਬਾ ਤੇ ਵਿੱਚ ਹੀ ਸੀਮਾ ਦਾ ਸ਼ਗਨ।
ਤੇ ਮੰਮਾ ਪੰਜ ਸੌ ਰੁਪਏ ਦਾ ਅੱਜ ਕੱਲ੍ਹ ਕੀ ਹੁੰਦਾ ਵਾ? ਹੈਂ?
ਉਹੀ ਤੇ ਮੈਂ ਕਹਿਣ ਦੀ।
ਚਲੋ ਛੱਡੋ ਮੰਮਾ, ਜੋ ਕਰ ਗਏ ਠੀਕ ਕਰ ਗਏ ਆ, ਹੋਰ ਇਹਨਾਂ ਕੋਲ ਆਸ ਵੀ ਕੀ ਆ। ਨਾਲੇ ਇੱਕ ਗੱਲ ਹੋਰ, ਉਹਨੇ ਮੇਰੇ ਕੰਨ ਖਾਈ ਜਾਣੇ ਜੇ, ਜਿਹੜਾ ਉਹਦੇ ਕੰਨ ਖਿੱਚ ਕੇ ਰੱਖਿਓ ਵੀ ਲੱਕੀ ਦੇ ਬਾਰ-ਬਾਰ ਕੰਨ ਨਾ ਖਾਵੇ।
ਹੂੰ ਕੋਈ ਨਹੀਂ, ਰਹਿਣ ਦੇ ਲੱਕੀ, ਮੈਂ ਆਪੇ ਉਹਦੇ ਨਾਲ ਗੱਲ ਕਰ ਲਾਂਗੀ। ਕੋਈ ਨਹੀਂ, ਦੇਣ ਦੋਣ ਜਾਣਾ, ਕੁਛ ਵੀ ਨਹੀਂ ਕਰਨਾ। ਪੇਕਿਆਂ ਦਾ ਜ਼ਰੂਰੀ ਹੁੰਦਾ, ਉਹ ਦੇ ਗਏ ਨਾ ਆਪਣੀ ਧੀ ਨੂੰ, ਭਾਵੇਂ ਮਾੜਾ ਦੇ ਗਏ ਚੰਗਾ ਦੇ ਗਏ, ਦੇ ਗਏ ਆ ਨਾ। ਕੋਈ ਸੀਮਾ ਦਾ ਕੋਈ ਜ਼ਰੂਰੀ, ਧੀਆਂ ਦਾ ਨਹੀਂ ਕੋਈ ਜ਼ਰੂਰੀ ਹੁੰਦਾ ਵੀ ਪੇਕਿਆਂ ਨੂੰ ਜਾ ਕੇ ਦੀਵਾਲੀਆਂ ਦੇਣੀਆਂ। ਤੂੰ ਰਹਿਣ ਦੇ, ਮੈਂ ਆਪੇ ਗੱਲ ਕਰ ਲਾਂਗੀ ਉਹਦੇ ਨਾਲ।
ਉਹੀ ਨਾ ਕਮਰੇ 'ਚ ਆਈ ਤੇ ਮੂੰਹ ਬਣਿਆ ਹੋਇਆ ਸੀ, ਤੇ ਮੈਂ ਕਿਹਾ ਇਹਨੂੰ ਕੀ, ਇਹਨੂੰ ਪਤਾ ਨਹੀਂ ਕੀ ਹੋਇਆ। ਮੈਂ ਕਿਹਾ ਸ਼ਾਇਦ ਤੁਸੀਂ ਕਿਹਾ।
ਹੂੰ।
ਕਹਿੰਦੀ ਕੱਪ ਟੁੱਟ ਗਿਆ ਵਾ। ਤੇ ਮੈਂ ਕਿਹਾ ਤੂੰ ਕੰਮ ਹੀ ਪਹਿਲਾਂ ਚੱਜ ਦੇ ਕਰ ਲਾ, ਨਾ ਤੂੰ ਗਲਤੀਆਂ ਕਰੇ। ਤੇ ਮੈਂ ਤਾਂ ਸੋਚਿਆ ਵੀ ਨਵਾਂ ਸੈੱਟ ਦੇ ਵਿੱਚੋਂ ਕੱਪ ਤੋੜਤਾ, ਤੇ ਇੰਨਾ ਸ਼ੁਕਰ ਵੀ ਟੁੱਟਾ ਨਹੀਂ ਹੈ, ਤੇ ਕਹਿੰਦੀ ਪੁਰਾਣਾ ਹੀ ਆ ਸੈੱਟ।
ਆਹੋ, ਨਹੀਂ ਬਚਾਅ ਹੋ ਗਿਆ ਵਾ, ਟੁੱਟਾ ਨਹੀਂ ਆ, ਪਰ ਕੰਮ ਧਿਆਨ ਨਾਲ ਕਰਨਾ ਚਾਹੀਦਾ ਨਾ। ਧਿਆਨ ਨਾਲ ਤੇ ਕੰਮ ਕਰਨਾ ਨਹੀਂ ਹੈਗਾ, ਧਿਆਨ ਪਤਾ ਨਹੀਂ ਕਿੱਥੇ ਹੁੰਦਾ ਵਾ।
ਮੰਮਾ ਤੁਹਾਨੂੰ ਕੀ ਪਤਾ, ਮੈਂ ਇਹਨੂੰ ਬੜਾ ਸਮਝਾਉਣਾ, ਇੰਨਾ ਮੱਥਾ ਮਾਰਦਾ ਨਾ ਵੀ ਕੰਮ ਤੂੰ ਰਮਾਨ ਨਾਲ ਕਰ ਲਾ। ਉਹੀ ਨਾ ਫਟਾਫਟ ਕਰੀ ਜਾਊਗੀ, ਕਰੀ ਜਾਊਗੀ, ਕਰੀ ਜਾਊਗੀ।
ਫਟਾਫਟ ਕੀ ਹੋ ਗਿਆ ਤੈਨੂੰ? ਚਾਹ ਚੂ ਪੀਤੀ ਸਵੇਰ ਦੀ ਕਿ ਨਹੀਂ ਪੀਤੀ? ਆਪਣੇ ਵੱਲੋਂ ਉਹ ਫੁਰਤੀ ਵਿਖਾਉਂਦੀ ਕੰਮ ਦੇ ਵਿੱਚ, ਪਰ ਫੁਰਤੀ ਫਰਤੀ ਕੋਈ ਨਹੀਂ ਹੈਗੀ ਉਹਦੇ 'ਚ। ਉਹ ਹੈਗੀ ਜਿੱਲੜ, ਜਿੱਲੇ ਕੰਮ ਕਰਦੀ ਉਹ, ਤੇ ਜਿੱਲੇ ਕੰਮ 'ਚ ਤੇ ਕੋਈ ਨੁਕਸਾਨ ਤੇ ਹੋਣਾ ਹੀ ਹੋਣਾ ਵਾ। ਤੇ ਹੁਣ ਭੂਆ ਨੂੰ ਦੇ ਸਾਹਮਣੇ ਮੈਂ ਕੀ ਕਵਾਂ? ਜੇ ਮੈਂ ਭੂਆ ਨੂੰ ਰਿਸ਼ਤਾ ਤੇ ਉਹਨੇ ਕਰਾਇਆ, ਤੇ ਜੇ ਮੈਂ ਭੂਆ ਨੂੰ ਕੁਛ ਕਵਾਂ ਨਾ, ਐਡਾ ਮੂੰਹ ਬਣਾ ਲੈਣਾ ਸੀ ਉਹਨੇ ਤੇ ਬੈਗ ਫੜ ਕੇ ਹੁਣੇ ਉਹਨੇ ਤੁਰ ਪੈਣਾ। ਇਸੇ ਕਰਕੇ ਮੈਂ ਉਹਨੂੰ ਕੁਛ ਕਿਹਾ ਨਹੀਂ, ਚੁੱਪ ਕੀਤੀ।
ਉਹ ਨਹੀਂ ਮੰਮਾ, ਭੂਆ ਨੂੰ ਕੁਛ ਨਾ ਕਿਹੋ, ਦੀਵਾਲੀ ਵੇਖਣ ਆਈ ਅਗਲੀ, ਉਹ ਤਾਂ ਕਹਿਣ ਦੀ ਮੈਂ ਦੀਵਾਲੀ ਵੇਖ ਕੇ ਜਾਣਾ, ਇਹ ਨਾ ਹੋਵੇ ਹੋਰ ਇਸ ਇੱਥੇ ਚੰਦ ਚੜ੍ਹ ਜੇ ਕੋਈ।
ਤਾਂ ਹੀ ਤਾਂ ਮੈਂ ਚੁੱਪ ਕਰਕੇ ਬੈਠੀ ਆ, ਤਾਂ ਹੀ ਤਾਂ ਕੁਛ ਬੋਲਣ ਨਹੀਂ ਡਈ ਉਹਦੇ ਸਾਹਮਣੇ ਜ਼ਿਆਦਾ।
ਉਦੋਂ ਭੂਆ ਨੇ ਤੇ ਤਾਰੀਫ ਦੇ ਬੜੇ ਪੁੱਲ ਬੰਨੇ ਸੀ ਤੇ ਆਪਾਂ ਵੀ ਉਹਦੀਆਂ ਗੱਲਾਂ 'ਚ ਆ ਗਏ ਸਾਂ ਵੀ ਚੱਲ ਕੀ ਪਤਾ ਕਿੰਨੀ ਕੁ ਕੁੜੀ ਤੇਜ਼ ਚੁਸਤ ਚਲਾਕ ਹੈਗੀ ਆ, ਕਿੰਨਾ ਕੁ ਘਰ ਸਾਂਭਦੀ ਆ।
ਹਾਂ,
ਆ ਵੇਖ ਹੀ ਲਿਆ ਤੁਹਾਡੇ ਸਾਹਮਣੇ ਕਿੰਨਾ ਕੁ ਸਾਂਭਦੀ ਆ।
ਚੁਸਤ ਚਲਾਕ ਨਹੀਂ ਹੈਗੀ ਲੱਕੀ, ਬਿਲਕੁਲ ਨਹੀਂ ਹੈਗੀ ਚੁਸਤ ਚਲਾਕ।
ਉਹੀ ਨਾ, ਉਹ ਕੀ ਕਿਹੜੀ ਕਹਾਵਤ ਬਣੀ ਆ, ਉਹ ਦਿਨ ਡੁੱਬਾ ਜਿੱਦਣ ਘੋੜੀ ਚੜਿਆ ਕੁੱਬਾ, ਉਹ ਹਿਸਾਬ ਹੋ ਗਿਆ ਮੇਰੇ ਨਾਲ।
ਘੋੜੇ ਚੜਾ। ਹਾਂ,
ਹੁਣ ਇਹਨੂੰ ਨੱਥ ਪਾ ਕੇ ਰੱਖਿਓ ਮਗਰੋਂ ਤੇ ਮੈਂ ਜਾਵਾਂ ਦੁਕਾਨ ਤੇ।
ਕੋਈ ਨਹੀਂ, ਮੈਂ ਸਮਝਾ ਦਾਂਗੀ ਆਪੇ।
ਠੀਕ ਜੇ।
ਅ, ਨਾਲੇ ਮੇਰੀ ਗੱਲ ਸੁਣ ਲੱਕੀ, ਵੇ ਕੱਲ ਆਏ ਆ ਤੇਰੇ ਸਹੁਰੇ, ਸਾ- ਸਾਲਾ ਤੇਰਾ ਆਇਆ, ਸਲਿਆ ਜਾਈ ਆ, ਤੇ ਇੱਕ ਵਾਰੀ ਨਹੀਂ ਉਹਨਾਂ ਨੇ ਪੁੱਛਿਆ ਤੇਰੇ ਬਾਰੇ ਵੀ ਭਾਜੀ ਕਿੱਥੇ ਆ ਜਾਂ ਕਿਵੇਂ ਆ ਜਾਂ ਨਾ।
ਹਾਂਜੀ ਦੱਸੋ। ਹੂੰ।
ਹੈ ਕੀ ਗੱਲ, ਉਹਨਾਂ ਦਾ ਫਰਜ਼ ਨਹੀਂ ਬੰਦਾ ਵੀ ਜਵਾਈ ਭਾਈ ਬਾਰੇ ਪੁੱਛਣ?
ਮੰਮੀ ਹੁਣ ਇਹਨਾਂ ਨੂੰ ਕੱਲੀ ਕੱਲੀ ਗੱਲ ਸਮਝਾਵੋ ਹੈਂ। ਹੁਣ ਬੰਦਾ ਪੁੱਛੇ ਵੀ ਤੂੰ ਜਿਹਦੇ ਘਰ ਆਇਆ ਤੂੰ ਉਹਦਾ ਤੇ ਹਾਲ ਚਾਲ ਪੁੱਛ ਲੈ। ਬਸ ਇਹਨਾਂ ਨੂੰ ਆਪਣੀ ਭੈਣ ਦੇ ਨਾਲ ਹੀ ਆ, ਹੋਰ ਕਿਸੇ ਨਾਲ ਵਾਸਤਾ ਨਹੀਂ ਹੈਗਾ। ਇੱਕ ਆ ਵੀ ਚਲੋ ਕੱਪੜੇ ਲੀੜੇ ਜਿਹੜੇ ਦਿੱਤੇ ਨਾ, ਡਨ ਹੀ ਪੂਰਾ ਕੀਤਾ ਵਾ।
ਆਹੋ, ਹੋਰ ਕੀ ਉਹੀ। ਨਾਲੇ ਪ੍ਰਿੰਸ ਬਾਲ ਬੱਚਿਆਂ ਵਾਲਾ ਵਾ ਉਹ, ਉਹਨੂੰ ਇੰਨੀ ਅਕਲ ਨਹੀਂ ਹੈਗੀ, ਪਤਾ ਨਹੀਂ ਉਹਨੂੰ ਕਿਸੇ ਨੇ ਅਕਲ ਨਹੀਂ ਸਿਖਾਈ ਵੀ ਸਭ ਤੋਂ ਪਹਿਲਾਂ ਜਵਾਈ ਭਾਈ ਦਾ ਆ ਕੇ ਪੁੱਛੋ। ਹੈਂ, ਬਿਲਕੁਲ ਹੀ ਨਹੀਂ, ਉਹਨੂੰ ਹੈ ਹੀ ਨਹੀਂ ਇੰਨੀ।
ਤੇ ਕਾਫੀ ਟਾਈਮ ਲਾ ਕੇ ਗਏ।
ਆਹੋ, ਬੈਠੇ ਹੀ ਰਹੇ ਆ, ਬੈਠੇ ਰਹੇ ਥੋੜਾ ਚਿਰ।
ਆਓ ਭਗਤ ਕਰ ਦੇਣੀ ਸੀ, ਉਹ ਵੀ ਖੁਸ਼ ਹੋ ਜਾਂਦੀ।
ਜਿੰਨੀ ਕੁ ਉਹ ਕਰ ਗਏ ਉਨੀ ਕੁ ਅਸੀਂ ਕਰਤੀ, ਅੱਗੋਂ ਮੈਂ ਕਰਤੀ ਆ।
ਉਹੀ ਨਾ।
ਆਹੋ, ਚੱਲ ਕੋਈ ਨਾ ਲੱਕੀ, ਤੂੰ ਵੀ ਪਰੇਸ਼ਾਨ ਨਾ ਹੋ, ਬਾਕੀ ਉਹਨੂੰ ਮੈਂ ਸਮਝਾ ਲਾਂਗੀ ਤੇ ਤੂੰ ਆਪਣਾ ਕੰਮ ਤੇ ਜਾ, ਕੋਈ ਗੱਲ ਨੀ।
ਚਲੋ ਠੀਕ ਆ ਮੰਮੀ, ਮੈਂ ਚੱਲਦਾ ਫਿਰ।
ਠੀਕ ਠੀਕ ਹੈ ਬੇਟਾ, ਠੀਕ।
ਚੱਲ ਯਾਰ। ਉਹ ਮਿਸਤਰੀ ਸਾਹਿਬ। ਹਾਂਜੀ।